ਇਹ ਸਤਾਰ੍ਹਵੀਂ ਪੌੜੀ ਦੀ ਅੱਠਵੀਂ ਪੰਕਤੀ ਹੈ ਜੀ। ਅਸੰਖ ਮੋਨ ਲਿਵ ਲਾਏ ਤਾਰ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਮੋਨ ਲਿਵ ਲਾਏ ਤਾਰ। ਮੋਨ ਹੁੰਦਾ ਜੀ ਚੁੱਪ ਦੇ ਵਿੱਚ ਰਹਿਣ ਵਾਲਾ, ਤਾਂ ਹੀ ਨੰਨੇ ਨੂੰ ਸਿਹਾਰੀ ਹੈ ਜੀ। ਚੁੱਪ ਵਿੱਚ ਰਹਿਣ ਵਾਲਾ ਤੇ ਲਿਵ ਲਾਉਣ ਵਾਲਾ, ਠੀਕ ਹੈ ਜੀ, ਉਸ ਨੂੰ ਮੋਨ ਕਿਹਾ ਗਿਆ। ਅਸੰਖ ਅਣਗਿਣਤ ਤੁਹਾਨੂੰ ਪਤਾ ਹੀ ਹੈ, ਮੋਨ ਜੋ ਗੱਲ ਨਾ ਕਰੇ, ਜੋ ਬੁੱਲਾਂ ਰਾਹੀਂ ਨਾ ਬੋਲੇ, ਜੋ ਚੁੱਪ ਰਵੇ, ਠੀਕ ਹੈ ਜੀ। ਅਸੰਖ ਮੋਨ। ਲਿਵ ਭਾਵ ਪ੍ਰਭੂ ਪਰਮਾਤਮਾ ਦੇ ਨਾਲ ਬਿਰਤੀ ਜੋੜਨੀ, ਪ੍ਰਭੂ ਪਰਮਾਤਮਾ ਦੇ ਨਾਲ ਮਨ ਜੋੜਨਾ, ਜਿਹੜੀ ਸੁਰਤ ਸੀ ਜਿਸ ਨੇ ਮਨ ਨੂੰ ਕਾਬੂ ਕਰਨਾ ਜੀ, ਜਦੋਂ ਉਹ ਜੁੜ ਜਾਵੇ, ਠੀਕ ਹੈ। ਫਿਰ ਉਹੀ ਗੱਲ ਆ ਗਈ ਜੀ, ਲਿਵ ਲਾਏ ਤਾਰ ਜਿਹੜੀ ਹੈ ਇਹ ਮੋਨੀ ਦੀ ਡੈਫੀਨੇਸ਼ਨ ਦੱਸਦਾ ਜੀ ਕਿ ਮੋਨੀ ਜਿਹੜਾ ਮੋਨ ਇਨਸਾਨ ਹੈ, ਠੀਕ ਹੈ ਜੀ, ਉਹਦੀ ਡੈਫੀਨੇਸ਼ਨ ਕੀ ਹੈ, ਉਹਦੀ ਡੈਫੀਨੇਸ਼ਨ, ਉਹਦੀ ਉਦਾਹਰਨ ਕੀ ਹੈ ਵੀ ਜਿਹੜਾ ਬੰਦਾ ਲਿਵ ਪ੍ਰਮਾਤਮਾ ਦੇ ਨਾਲ ਲਾ ਕੇ ਰੱਖਦਾ ਉਹ ਬੰਦਾ ਮੋਨੀ ਹੈ ਜੀ, ਠੀਕ ਹੈ। ਤਾਰ ਹੁੰਦਾ ਜੀ, ਲਾਏ ਹੁੰਦਾ ਲਗਾਉਣਾ, ਲਗਾ ਕੇ ਰੱਖਣੀ, ਲਾਈ ਰੱਖਣਾ ਵੀ ਜੁੜਿਆ ਰਹਿਣਾ, ਇਸ ਲਈ ਲਾਏ ਨੂੰ ਸਿਹਾਰੀ ਆ ਵੀ ਜੁੜ ਕੇ ਰਹਿਣਾ, ਵਿੱਚ ਹੀ ਰਹਿਣਾ, ਠੀਕ ਹੈ ਜੀ। ਤਾਰ ਹੁੰਦਾ ਜੀ ਕਿਸੇ ਨਾਲ ਇੱਕ ਰਸ, ਜਿਵੇਂ ਤਾਰ ਹੁੰਦੀ ਹੈ ਲੰਬੀ ਚੱਲੀ ਜਾਂਦੀ ਹੈ ਜੀ, ਲਗਾਤਾਰ ਆਪਾਂ ਕਹਿ ਦਿੰਦੇ ਹਾਂ ਲਗਾਤਾਰ, ਹੈ ਨਾ, ਵੀ ਚੱਲੀ ਜਾਣਾ ਇੱਕ ਰਸ, ਠੀਕ ਹੈ। ਅਤੇ ਅਰਥ ਨਿਕਲਦੇ ਨੇ ਜੀ, ਇੱਕ ਤਾਂ ਹੈ ਵੀ ਅਣਗਿਣਤ ਹੀ ਮਨੁੱਖ ਹਨ, ਪਹਿਲੇ ਅਰਥ ਇਹ ਨੇ ਜੋ ਮੌਨ ਧਾਰ ਕੇ ਬੈਠੇ ਹਨ, ਅਣਗਿਣਤ ਮਨੁੱਖ ਹਨ ਜੋ ਮੌਨ ਧਾਰ ਕੇ ਬੈਠੇ ਹਨ, ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਆਪਣੀ ਸੁਰਤ ਨੂੰ ਇੱਕ ਰਸ ਜੋੜਿਆ ਹੈ ਜੀ, ਠੀਕ ਹੈ। ਇੱਕ ਅਰਥ ਨਿਕਲ ਕੇ ਬਥੇਰੇ ਲੋਕ ਨੇ ਜਿਹੜੇ ਚੁੱਪ ਕਰਕੇ ਬੈਠੇ ਹਨ, ਜਿਨ੍ਹਾਂ ਨੇ ਪਰਮਾਤਮਾ ਦੇ ਮਨ ਦੇ ਨਾਲ ਆਪਣੀ ਸੁਰਤ ਨੂੰ ਜੋੜਿਆ ਹੈ। ਅਤੇ ਕਈ ਪਖੰਡੀ ਵੀ ਨੇ ਜੀ, ਮਾਫ ਕਰਨਾ, ਪਖੰਡੀ ਵੀ ਨੇ ਜਿਹੜਾ ਪਖੰਡ ਕਰਦੇ ਨੇ ਕਿ ਮੈਂ ਮੌਨ ਵਰਤ 'ਤੇ ਬੈਠਾ, ਪਰ ਗੁੱਸਾ ਉਹਨਾਂ ਦੇ ਮਨ 'ਤੇ ਇੰਨਾ ਹੁੰਦਾ ਜਾਂ ਉਹ ਲਿਖ ਲਿਖ ਕੇ ਗੱਲ ਦੱਸਦੇ ਆ, ਉਹ ਮੋਨੀ ਨਹੀਂ, ਉਹ ਪਖੰਡੀ ਹੈ ਜੀ। ਕਿਉਂਕਿ ਮੋਨੀ ਦੀ ਡੈਫੀਨੇਸ਼ਨ ਇਹ ਆ, ਤੇਰੀ ਸੁਰਤ ਅਤੇ ਤੇਰਾ ਮਨ ਆ ਜਿਹੜਾ ਪਰਮਾਤਮਾ ਦੇ ਵਿੱਚ ਲੱਗਿਆ ਹੋਇਆ ਜੀ। ਅਸੰਖ ਤਰ੍ਹਾਂ ਦੇ ਮੋਨੀ ਨੇ। ਦੂਸਰੀ ਅਰਥ ਹੈ ਜੀ ਅਸੰਖ ਤਰ੍ਹਾਂ ਦੇ ਮੌਨ ਨੇ, ਮੌਨ ਵਰਤ ਜਾਂ ਮੌਨ ਕਹਿ ਦਈਏ, ਜਿਸ ਦੇ ਨਾਲ ਮਨ ਜਿਹੜਾ ਗਾ ਪਰਮਾਤਮਾ ਦੇ ਵਿੱਚ, ਅਸੰਖ ਵਿਧੀਆਂ ਨੇ ਮੌਨ ਦੀਆਂ, ਇੱਕ ਤਰ੍ਹਾਂ ਦੀ ਇਹ ਸਮਝ ਲਓ, ਜਿਵੇਂ ਅਸੰਖ ਤਰ੍ਹਾਂ ਦੇ ਮੌਨ ਨੇ ਭਾਵ, ਠੀਕ ਆ, ਵੀ ਪਹਿਲੀ ਵਿਧੀ ਇਹ ਆ, ਦੂਜੀ ਵਿਧੀ ਇਹ ਆ, ਤੀਜੀ ਵਿਧੀ ਇਹ ਆ, ਠੀਕ ਆ, ਅਸੰਖ ਤਰ੍ਹਾਂ ਦੇ ਮੌਨ ਨੇ। ਪਹਿਲਾ ਹੈ ਕਿ ਅਸੰਖ ਮਨੁੱਖ ਨੇ ਜੋ ਮੌਨ ਧਾਰ ਕੇ ਬੈਠੇ ਨੇ। ਦੂਸਰਾ ਹੈ ਜੀ ਅਸੰਖ ਤਰ੍ਹਾਂ ਦੇ ਮੌਨ ਨੇ ਜਿਨ੍ਹਾਂ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਨਾਲ ਲਿਵ ਲਾ ਕੇ ਲੋਕ ਬੈਠ ਸਕਦੇ ਹਨ ਜੀ। ਦੋਨੇ ਅਰਥ ਵਧੀਆ ਢੁਕਦੇ ਹਨ ਜੀ, ਜੋ ਤੁਹਾਨੂੰ ਵਧੀਆ ਲੱਗਦਾ ਜੀ। ਆਓ ਦੇਖੀਏ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।